ਜਿਹੜੀ ਝੂਠੀ ਸਹੁੰ Captain Amarinder ਸਿੰਘ ਹੋਰਾਂ ਨੇ ਖਾਧੀ ਸੀ, ਹੁਣ Vidhan Sabha ਦਾ ਜਿਹੜਾ ਸੈਸ਼ਨ ਹੈ 1 ਮਾਰਚ ਤੋਂ ਸ਼ੁਰੂ ਹੋ ਰਿਹਾ, ਉਸ ਝੂਠੀ ਸਹੁੰ ਖਾ ਕੇ ਵਿਸ਼ਵਾਸਘਾਤ ਕਰਨ ਦੇ ਖਿਲਾਫ ਸ਼੍ਰੋਮਣੀ Akali Dal ਨੇ 1 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ Vidhan Sabha ਦਾ ਘਿਰਾਓ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ।
Akali Dal ਨੇ ਰਣਨੀਤੀ ਘੜੀ ਹੈ ਪੰਜਾਬ ਸਰਕਾਰ ਨੂੰ ਘੇਰਨ ਲਈ। 1 ਮਾਰਚ ਨੂੰ Akali Dal Vidhan Sabha ਵੱਲ ਕੂਚ ਕਰੇਗਾ। Vidhan Sabha ਦੇ ਘਿਰਾਓ ਦੀ ਇਹ ਵਿਉਂਤ Akali Dal ਦੀ ਕੋਰ ਕਮੇਟੀ ਦੀ ਬੈਠਕ 'ਚ ਹੋਈ ਹੈ। Akali Dal ਨੇ ਕਾਂਗਰਸ ਸਰਕਾਰ ਅਤੇ ਖਾਸ ਕਰਕੇ ਮੁੱਖ ਮੰਤਰੀ Captain Amarinder ਸਿੰਘ ਤੇ ਸਹੁੰ ਖਾ ਕੇ ਕੀਤੇ ਵਾਅਦੇ ਵਫਾ ਨਾ ਕਰਨ ਦਾ ਇਲਜ਼ਾਮ ਲਾਇਆ।
ਔਰ ਕਮੇਟੀ ਨੇ ਮਹਿਸੂਸ ਕੀਤਾ ਕਿ ਇਹ ਜਿਹੜਾ ਬਹੁਤ ਵੱਡਾ ਵਿਸ਼ਵਾਸਘਾਤ Captain Amarinder ਸਿੰਘ ਹੋਰਾਂ ਨੇ ਕੀਤਾ ਸੀ, ਉਹ ਇਹਦੇ ਵਾਸਤੇ ਕਿਉਂਕਿ ਜਿਹੜਾ ਸੁਸਾਈਡ ਨੋਟ ਹੈ ਉਹਦੇ ਵਿੱਚ ਵੀ ਖੁੱਲ੍ਹ ਕੇ ਉਹਨਾਂ ਨੇ ਪੰਜਾਬ ਸਰਕਾਰ ਦੀ ਕਰਜ਼ਾ ਮੁਆਫੀ ਦਾ ਜਿਹੜਾ ਜ਼ਿਕਰ ਕੀਤਾ ਸੀ, ਅੱਜ ਨਿਖੇਧੀ ਵੀ ਕੀਤੀ ਹੈ, ਉਹਨਾਂ ਨੂੰ ਇਹਦੇ ਕਰਕੇ ਅਸਤੀਫਾ ਵੀ ਦੇਣਾ ਚਾਹੀਦਾ। ਦੂਜੀ, ਸਾਰੇ ਜਿੰਨੇ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਉਹਨਾਂ ਦੇ ਵਿੱਚੋਂ ਅੱਜ ਤੱਕ ਪੂਰਾ ਨਹੀਂ ਹੋਇਆ। ਇਸ ਲਈ ਜਿਹੜੀ ਝੂਠੀ ਸਹੁੰ Captain Amarinder ਸਿੰਘ ਹੋਰਾਂ ਨੇ ਖਾਧੀ ਸੀ, ਹੁਣ Vidhan Sabha ਦਾ ਜਿਹੜਾ ਸੈਸ਼ਨ ਹੈ 1 ਮਾਰਚ ਤੋਂ ਸ਼ੁਰੂ ਹੋ ਰਿਹਾ, ਉਸ ਝੂਠੀ ਸਹੁੰ ਖਾ ਕੇ ਵਿਸ਼ਵਾਸਘਾਤ ਕਰਨ ਦੇ ਖਿਲਾਫ ਸ਼੍ਰੋਮਣੀ Akali Dal ਨੇ 1 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ Vidhan Sabha ਦਾ ਘਿਰਾਓ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ। ਪਹਿਲਾਂ ਸਾਰੇ ਜਿਹੜੀ ਸੈਕਟਰ 25 ਦੀ ਗਰਾਊਂਡ ਹੈ ਉੱਥੇ ਪਾਰਟੀ ਦੇ ਵਰਕਰ ਇਕੱਠੇ ਹੋਣਗੇ, ਉੱਥੋਂ ਇਕੱਠੇ ਹੋ ਕੇ ਫਿਰ ਅਸੀਂ ਪੰਜਾਬ Vidhan Sabha ਵੱਲ ਮਾਰਚ ਜਿਹੜਾ ਕਰਾਂਗੇ ਔਰ ਪੰਜਾਬ ਸਰਕਾਰ ਨੇ ਜਿਹੜਾ ਵੱਡਾ ਵਿਸ਼ਵਾਸਘਾਤ ਕੀਤਾ ਇਹਨਾਂ ਨੂੰ ਉਹਦੀ ਯਾਦ ਦਿਲਾਵਾਂਗੇ।
ਸਾਕਾ ਨਨਕਾਣਾ ਸਾਹਿਬ ਜਾਣ ਵਾਲੇ ਸਿੱਖ ਜਥੇ ਤੇ ਲੱਗੀ ਰੋਕ ਤੇ ਵੀ Akali Dal ਹਮਲਾਵਰ ਹੈ। ਮਤਾ ਪਾਸ ਹੋਇਆ ਕੇਂਦਰ ਸਰਕਾਰ ਖਿਲਾਫ ਅਤੇ ਤਿੱਖੇ ਸਵਾਲ ਸੂਬਾ ਸਰਕਾਰ ਤੋਂ ਵੀ ਹੋਏ ਨੇ।
ਜਿਹੜੀ ਹੈ ਨਨਕਾਣਾ ਸਾਹਿਬ ਜਿਹੜਾ ਜਥਾ ਸਾਕਾ ਨਨਕਾਣਾ ਸਾਹਿਬ ਦੀ ਸ਼ਤਾਬਦੀ ਦੇ ਮੌਕੇ ਦੇ ਉੱਤੇ ਜਾਣਾ ਸੀ, ਉਸ ਜਥੇ ਨੂੰ ਰੋਕ ਕੇ ਜਿਹੜਾ ਬਹੁਤ ਹੀ ਮਾੜਾ ਕੰਮ ਮੈਂ ਕਹਿ ਸਕਦਾ, ਜਿਹਦੇ ਨਾਲ ਸਾਰੀ ਸਿੱਖ ਕੌਮ ਦੇ ਹਿਰਦਿਆਂ ਨੂੰ ਬਹੁਤ ਗਹਿਰੀ ਸੱਟ ਵੱਜੀ ਹੈ, ਉਹਦੇ ਖਿਲਾਫ ਮਤਾ ਪਾਸ ਕਰਕੇ ਤੇ ਉਹ ਵੀ ਕੇਂਦਰ ਸਰਕਾਰ ਦੀ ਵੀ ਨਿਖੇਧੀ ਕੀਤੀ ਗਈ ਹੈ, ਪੰਜਾਬ ਸਰਕਾਰ ਦੀ ਵੀ ਨਿਖੇਧੀ ਕੀਤੀ ਗਈ ਹੈ ਕਿ ਇਹਨੇ ਵੀ ਜਥੇ ਦੇ ਨੂੰ ਪਰਮਿਸ਼ਨ ਦੇਣ ਦੇ ਵਿੱਚ ਕੋਈ ਰੋਲ ਜਿਹੜਾ ਉਹ ਨਹੀਂ ਪਲੇ ਕੀਤਾ, ਕਿਉਂਕਿ ਦੋਨਾਂ ਸਰਕਾਰਾਂ ਦੀ ਮਿਲੀ ਭੁਗਤ ਜਿਹੜੀ ਹੈ ਉਹ ਨਜ਼ਰ ਆਉਂਦੀ।
2022 ਦਾ ਚੋਣ ਦੰਗਲ ਨੇੜੇ ਹੈ, ਕੁਝ ਹੀ ਮਹੀਨੇ ਬਚੇ ਨੇ। ਇਸੇ ਲਈ ਲੋਕ ਹਿੱਤਾਂ ਦੀਆਂ ਗੱਲਾਂ ਹੁਣ ਜ਼ੋਰ ਸ਼ੋਰ ਨਾਲ ਉੱਠਣ ਲੱਗੀਆਂ ਨੇ। ਹਰ ਸਿਆਸੀ ਧਿਰ ਲੋਕ ਹਿਤੈਸ਼ੀ ਸਾਬਿਤ ਹੋਣ ਦੀ ਵਾਹ ਲਾ ਰਹੀ ਹੈ। 1 ਮਾਰਚ ਤੋਂ ਬਜਟ ਇਜਲਾਸ ਸ਼ੁਰੂ ਹੋਣਾ ਹੈ ਤੇ ਉਸੇ ਦਿਨ ਹੀ Akali Dal ਨੇ ਤਿਆਰੀ ਖਿੱਚ ਲਈ ਹੈ ਕੈਪਟਨ ਸਰਕਾਰ ਨੂੰ ਘੇਰਨ ਦੀ।